অমূল গুণ অমূল ব্যাপার অমূল বাপার অমূল ভণ্ডার অমূল আমূল লে যায় অমূল্য ভাই অমূল্ সময় অমূল্য ধর্ম অমূল দীবান અમુલ તુલ અમુલ પરમાણ અમુલ બક્ષિસ અમુલ નિસાણ અમુલ કર્મ અમુલ ફરમાણ અમુલ્લો અમુલ આખિયા ના જાય આખ આખ રહેલેલાય ਆਖੇ ਵੇਦ ਪਾਠ ਪੁਰਾਨ ਆਖੇ ਪੜੇ ਕਰੇ ਵਖਿਆਨ ਆਖੇ ਬਰਮੇ ਆਖੇ ਇੰਦੇ ਆਖੇ ਗੋਪੀ ਤੈ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੇਤੇ ਕੀਤੇ ਬੁੱਧ ਆਖੇ ਦਾਨਵ ਆਖੇ ਦੇਵ ਆਖੇ ਸੁਰ ਨਰ ਮਨ ਜਨ ਸੇ ਕਿਤੇ ਆਖੇ ਆਖਣ ਪਾਏ ਕਿਤੇ ਕਹਿ ਕਹਿ ਉਠ ਉਠ ਜਾਏ ਇਤੇ ਕੀਤੇ ਹੋਰ ਕਰੇ ਤਾਖ ਨ ਸਕੇ ਕੇ ਜੇ ਵਡ ਭਾਵੇਂ ਤੇਵਡ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਅਖੇ ਬੋਲ ਵਿਗਾੜ ਤਾ ਲਖੀਏ ਸਿਰ ਗਾਵਾਰਾਂ ਗਾਵਾਰ ਉਹ ਬੇਅੰਤ ਹੈ ਅਨੰਤ ਹੈ ਲੜੀਵਾਰ ਪੌੜੀਆਂ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਦਾ ਕਥਨ ਕਰੀ ਜਾਂਦੇ ਨੇ ਵਾਕਈ ਉਸ ਦੀਆਂ ਅਨੰਤ ਮਹਿਮਾ ਅਨੰਤ ਗੁਣਾਂ ਵਿੱਚ ਇਹ ਇੱਕ ਗੁਣ ਹੈ ਕਿ ਉਹ ਅਨੰਤ ਹੈ ਮਹਾਨ ਹੈ ਬੇਅੰਤ ਹੈ ਇਸੇ ਨੂੰ ਦੂਸਰਾ ਰੂਪ ਦੇਖੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪੌੜੀ ਦੇ ਵਿੱਚ ਇਨ ਬਿਆਨ ਕਰਦੇ ਨੇ ਅਮੁੱਲ ਗੁਣ ਅਮੁੱਲ ਬਾਪਸ ਉਸ ਪਰਿਪੂਰਨ ਪ੍ਰਮਾਖਮਾ ਦੇ ਜੋ ਗੁਣ ਨੇ ਅਮੁੱਲ ਨੇ ਕੀਮਤ ਨਹੀਂ ਪਾਈ ਜਾ ਸਕਦੀ ਕੀਮਤ ਪਾਏ ਨਾ ਕਿਹਾ ਜਾਏ ਕਹਿਣੇ ਵਾਲੇ ਤੇਰੇ ਰਹਸ ਸਮਾਇ ਕਿਮਤ ਨਹੀਂ ਪਾਈ ਜਾ ਸਕਦੀ ਮੇਥ ਕੋਈ ਅੰਦਾਜ਼ਾ ਨਹੀਂ ਲਾ ਸਕਦਾ ਤੋ ਕਿੰਨਾ ਹੈ ਉਹਦੇ ਗੁਣ ਅਨੰਤ ਨੇ ਅਨੰਤ ਨੇ ਅਮੁੱਲ ਵਪਾਰ ਪਰ ਉਹਨਾਂ ਗੁਣਾਂ ਦਾ ਜੋ ਵਪਾਰ ਕਰਨ ਵਾਲੇ ਨੇ ਉਹਨਾਂ ਗੁਣਾਂ ਦਾ ਜੋ ਵਪਾਰ ਹੈ ਉਹ ਵਪਾਰ ਵੀ ਬੜਾ ਮਹਾਨ ਹੈ ਔਰ ਉਹਨਾਂ ਗੁਣਾਂ ਦਾ ਜੋ ਵਪਾਰ ਹੈ ਉਹ ਕਿੱਥੇ ਹੁੰਦਾ ਹੈ ਸਤ ਸੰਗ ਸਤ ਸੰਗ ਵੀ ਮਹਾਨ ਹੈ ਪਰਮਾਤਮਾ ਮਹਾਨ ਹੈ ਸਤ ਸੰਗ ਵੀ ਮਹਾਨ ਹੈ ਸਤ ਸੰਗ ਉਸ ਦੇ ਗੁਣਾਂ ਦਾ ਵਪਾਰ ਹੈ ਇੱਕ ਮੰਡੀ ਹੈ ਇੱਕ ਮਾਰਕੀਟ ਹੈ ਜਿਸ ਮੰਡੀ ਵਿੱਚ ਉਹ ਲੋਕ ਆਉਂਦੇ ਨੇ ਜੋ ਉਹਨਾਂ ਗੁਣਾਂ ਨੂੰ ਵਿਹਾਜਣਾ ਚਾਹੁੰਦੇ ਨੇ ਲੈਣਾ ਚਾਹੁੰਦੇ ਨੇ ਖਰੀਦਣਾ ਚਾਹੁੰਦੇ ਨੇ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀਏ ਅਮੁੱਲ ਭੰਡਾਰ ਉਹ ਵਪਾਰੀ ਜੋ ਇਸ ਦਾ ਵਪਾਰ ਕਰਦੇ ਨੇ ਔਰ ਇਸ ਵਪਾਰ ਦੀ ਪ੍ਰੇਰਣਾ ਸੁਖਮਨੀ ਸਾਹਿਬ ਦੀ ਬਾਣੀ ਦੇ ਰਾਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਂਦੇ ਨੇ ਸਚ ਵਪਾਰ ਕਰੋ ਵਪਾਰੀ ਦਰਗਹਿ ਨਿਵਹਿ ਖੇਪ ਤੁਮਾਰੀ ਉਸ ਪਰਿਪੂਰਨ ਪ੍ਰਮਾਤਮਾ ਦੇ ਨਾਮ ਦਾ ਵਪਾਰ ਕਰੋ ਔਰ ਇਸ ਵਪਾਰ ਵਿੱਚ ਇੱਕ ਨਿਰਾਲੀ ਖੇਡ ਹੈ ਅਕਸਰ ਬਾਜ਼ਾਰ ਵਿੱਚ ਜੋ ਕੁਝ ਅਸੀਂ ਦੇਨੇ ਆ ਵਧ ਦੇਂਦੇ ਆ ਘਟ ਲੈਨੇ ਆ ਅਖਰ ਉਸ ਦੇਚ ਦੇਣ ਵਾਲੇ ਦਾ ਕੁਛ ਨਾ ਕੁਛ ਮੁਨਾਫਾ ਹੈ ਦੁਕਾਨਦਾਰ ਦਾ ਕੁਛ ਨਾ ਕੁਛ ਮੁਨਾਫਾ ਹੈ ਜਿੰਨੇ ਦੀ ਉਸਨੇ ਚੀਜ਼ ਲਈ ਹੈ ਉਤਨੇ ਦੀ ਉਹ ਨਹੀਂ ਦੇ ਸਕਦਾ ਅਗਰ ਉਤਨੇ ਦੀ ਉਹ ਦੇ ਦੇ ਤਾਂ ਦੁਕਾਨਦਾਰੀ ਚੱਲ ਨਹੀਂ ਸਕਦੀ ਬਾਜ਼ਾਰ ਚੱਲ ਨਹੀਂ ਸਕਦਾ ਅਕਸਰ ਹਰ ਵਸਤੂ ਦੀ ਕੀਮਤ ਜੋਸ ਦੁਕਾਨਦਾਰ ਨੇ ਦਿੱਤੀ ਹੈ ਉਸ ਤੋਂ ਗ੍ਰਾਹਕ ਨੂੰ ਵੱਧ ਦੇਣੀ ਪੈਂਦੀ ਹੈ ਵਸਤੂ ਦੀ ਕੀਮਤ ਜ਼ਿਆਦਾ ਦੇਣੀ ਪੈਂਦੀ ਹੈ ਬਾਜ਼ਾਰ ਦਾ ਧੰਦਾ ਇਸੇ ਤਰੀਕੇ ਨਾਲ ਚੱਲਦਾ ਹੈ ਬਾਜ਼ਾਰ ਇਸੇ ਨੂੰ ਕਹਿੰਦੇ ਨੇ ਕਿ ਹਰ ਚੀਜ਼ ਸਾਨੂੰ ਚੀਜ਼ ਤੋਂ ਉਹਦੀ ਹੋਂਦ ਤੋਂ ਮਹਿੰਗੀ ਲੈਣੀ ਪੈਂਦੀ ਹੈ ਜਿੰਨੇ ਦੀ ਉਹ ਹੈ ਮੁੱਲ ਉਸ ਦਾ ਵੱਧ ਦੇਣਾ ਪੈਂਦਾ ਹੈ ਪਰ ਪ੍ਰਮਾਤਮਾ ਮੁੱਲ ਤੇ ਅਸੀਂ ਦੇ ਹੀ ਨਹੀਂ ਸਕਦੇ ਤਾਂ ਫਿਰ ਇਹ ਵਪਾਰ ਕਿਸ ਤਰ੍ਹਾਂ ਚੱਲਦਾ ਹੈ ਇਹ ਤੁਛ ਦੇਈਏ ਤੇ ਮਹਾਨ ਮਿਲ ਜਾਂਦਾ ਹੈ ਅੰਧੇਰਾ ਦੇਣ ਨਾਲ ਪ੍ਰਕਾਸ਼ ਮਿਲ ਜਾਂਦਾ ਹੈ ਕੌਡੀਆਂ ਦੇਣ ਨਾਲ ਰਤਨ ਮਿਲ ਜਾਂਦੇ ਨੇ ਵਿਕਾਰਾਂ ਦੇ ਨਾਲ ਭਰੀ ਹੋਈ ਬੁੱਧ ਅਰਪਣ ਕਰ ਦਈਏ ਗੁਣਾ ਨਾਲ ਭਰੇ ਹੋਇਆ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ ਹੰਕਾਰ ਭੇਟ ਕਰ ਲਈਏ ਵ ਨਿਮਰਤਾ ਪ੍ਰਾਪਤ ਹੋ ਜਾਂਦੀ ਹੈ ਲੋਭ ਭੇਟ ਕਰ ਲਈਏ ਸਬਰ ਸੰਤੋਖ ਪ੍ਰਾਪਤ ਹੋ ਜਾਂਦਾ ਹੈ ਮੋਹ ਭੇਟ ਕਰ ਲਈਏ ਪ੍ਰੇਮ ਪ੍ਰਾਪਤ ਹੋ ਜਾਂਦਾ ਹੈ ਕ੍ਰੋਧ ਭੇਟ ਕਰ ਲਈਏ ਦਇਆ ਪ੍ਰਾਪਤ ਹੋ ਜਾਂਦੀ ਹੈ ਇਸ ਤਰ੍ਹਾਂ ਅਸੇਮ ਕਾਮ ਭੇਟ ਕਰ ਲਈਏ ਤੋ ਸੀਲ ਸੰਜਮ ਸੀਮਤ ਦਾਇਰੇ ਦਾ ਪ੍ਰਾਪਤ ਹੋ ਜਾਂਦਾ ਹੈ ਔਗਣਾ ਨੂੰ ਭੇਟ ਕਰੀਏ ਗੁਣ ਪ੍ਰਾਪਟ ਹੋਂਦੇ ਨੇ ਇਹ ਤੇ ਇਸ ਤਰ੍ਹਾਂ ਜਿਵੇਂ ਕੌੜੀਆਂ ਦੇਗੇ ਤੇ ਰਤਨ ਮਿਲ ਜਾਣ ਰਤਨ ਮਿਲ ਜਾਣ ਇਸ ਜੀਵਨ ਨੂੰ ਰਤਨ 에 ਸਵਾਸਥੇ ਆਖਿਆ ਹੈ ਹੈ ਤੇ ਇਹ ਕੌੜੀ ਪਰ ਰਤਨਾ ਨੂੰ ਪ੍ਰਾਪਤ ਕਰ ਸਕਦਾ ਹੈ ਪ੍ਰਮਾਤਮਾ ਦੀ ਐਸੀ ਬਖਸ਼ਿਸ਼ ਹੈ ਪ੍ਰਮਾਤਮਾ ਦੀ ਐਸੀ ਰਹਿਮਤ ਹੈ ਅਮੁੱਲ ਵਾਪਾਰੀਗੇ ਉਹ ਵਾਪਾਰੀ ਇਨ੍ਹਾਂ ਗੁਣਾਂ ਦੇ ਵਪਾਰ ਕਰਨ ਵਾਲੇ ਵਿਹਾਜਣ ਵਾਲੇ ਲੈਣ ਵਾਲੇ ਮਹਾਰਾਜ ਕਹਿੰਦੇ ਨੇ ਉਹ ਵੀ ਧਨ ਨੇ ਉਹ ਵੀ ਅਮੁੱਲ ਨੇ ਉਹਨਾਂ ਦੀ ਵੀ ਕੀਮਤ ਨਹੀਂ ਪਾਈ ਜਾ ਸਕਦੀ ਭਾਉ ਉਸ ਮਹਾਨ ਦਾ ਵਪਾਰ ਕਰਨ ਵਾਲਾ ਕੋਈ ਮਹਾਨ ਹੋਵੇਗਾ ਸੀਮਤ ਸੋਚਣੀ ਰੱਖਣ ਵਾਲਾ ਉਸ ਮਾਰਗ ਤੇ ਚੱਲਦਾ ਹੀ ਨਹੀਂ Satsang ਕਰ ਕਰਕੇ ਉਹਦੀ ਸੂਝ-ਬੂਝ ਇਤਨੀ ਵੱਧ ਗਈ ਹੈ ਕਿ ਉਹ ਹੁਣ ਰਤਨਾਂ ਦਾ ਵਪਾਰ ਪਿਆ ਕਰਦਾ ਹੈ ਤਾਂ ਪਾਤਸ਼ਾਹ ਕਹਿੰਦੇ ਨੇ ਉਹ ਵਪਾਰੀਏ ਵੀ ਅਮੁੱਲ ਨੇ ਅਮੁੱਲ ਭੰਡਾਰ ਪ੍ਰਮਾਤਮਾ ਦੇ ਗੁਣਾਂ ਦੇ ਭੰਡਾਰੇ ਅਨੰਤ ਨੇ ਅਨੰਤ ਨੇ ਔਰ ਅਨੰਦ ਕਾਲ ਤੋਂ ਜੀਵਾਂ ਦੀ ਝੋਲੀ ਵਿੱਚ ਇਹ ਗੁਣਾਂ ਦੇ ਭੰਡਾਰੇ ਪਾਈ ਜਾ ਰਿਹਾ ਹੈ ਦਾਤ ਵੰਡੀ ਜਾ ਰਿਹਾ ਹੈ ਉਸ ਦਾ ਭੰਡਾਰਾ ਮੁਕਦਾ ਨਹੀਂ ਖਤਮ ਨਹੀਂ ਹੁੰਦਾ ਸ੍ਰਿਸ਼ਟੀ ਬਣਾਈ ਔਰ ਇੱਕੋ ਹੀ ਦਫਾ ਸ੍ਰਿਸ਼ਟੀ ਦੇ ਵਿੱਚ ਜੀਵਾ ਲਈ ਰਿਜ਼ਕ ਪਾ ਦਿੱਤਾ ਜੋ ਕੁਛ ਪਾਇਆ ਸੋ ਇੱਕ ਆਵਾਰ ਤੋ ਅਨੰਤ ਕਾਲ ਤੋ ਇਹ ਜੀਵ ਖਾਰੇ ਨੇ ਧਰਤੀ ਨੇ ਅਜੇ ਵੀ ਨਾ ਨਹੀਂ ਕੀਤਾ ਕਿ ਜੀਵਾ ਲਈ ਮੇਰੇ ਕੋਲ ਅੰਨ-ਧਨ ਨਹੀਂ ਪਾਣੀ ਨਹੀਂ ਸਭ ਕੁਛ ਬਹੁਤ ਬਹੁਤ ਉਪਾਇਆ ਬਹੁਤ ਹੈ ਬਹੁਤ ਹੈ ਤੋ ਉਸਨੇ ਭੰਡਾਰੇ ਅਮਲ ਨੇ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਗੁਣਾ ਦਾ ਭੰਡਾਰਾ ਦਾਤਾਂ ਦਾ ਭੰਡਾਰਾ ਸਦਾ ਕਿਤਨਾ ਕਬਡਾ ਹੈ ਮਹਾਰਾਜ ਕਹਿੰਦੇ ਨੇ ਅਮੁੱਲ ਹੈ ਅਮੁੱਲ ਆਵੇ ਅਮੁੱਲ ਲੈ ਜਾਈ ਅਮੁੱਲ ਭਾਏ ਅਮੁੱਲਾ ਸਮਾਏ ਐਸੇ ਸਤਸੰਗੀਆਂ ਦਾ ਜੋ ਸੱਚ ਦਾ ਵਪਾਰ ਕਰਦੇ ਨੇ ਜਗਤ ਵਿੱਚ ਆਉਣਾ ਵੀ ਮਹਾਨ ਹੈ ਕਿਉਂਕਿ ਇਸੇ ਲਈ ਉਹ ਆਵੰਦੇ ਨੇ ਜਿਸ ਵਖਰ ਕੋ ਲੈਣ ਤੋਂ ਆਇਆ ਰਾਮ ਨਾਮ ਸੰਤਨ ਘਰ ਪਾਇਆ ਇਸੇ ਵਾਸਤੇ ਅਸੀਂ ਜਗਤ ਦੇ ਚ ਆਇਆ ਭਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਨ ਕੀ ਇਹੀ ਤੇਰੀ ਬਰੀਆ ਇਹੀ ਤੇਰੀ ਔਸਰ ਇਹੀ ਤੇਰੀ ਵਾਰ ਘਟਬੀ ਤਰ ਤੋਂ ਦੇਖ ਵਿਚਾਰ ਬਾਕੀ ਜੋ ਪਸ਼ੂ ਨੇ ਬਾਕੀ ਜਿਤਨਾ ਜੀਵਨ ਹੈ ਓ ਇੰਦਰੀਆਂ ਦੇ ਰਸ ਵਿੱਚ ਜੀਰੇ ਹੈ ਔਰ ਮਨੁੱਖ ਵੀ ਇਨ੍ਹਾਂ ਇੰਦਰੀਆਂ ਦੇ ਰਸ ਤੋਂ ਉੱਚਾ ਨਾ ਉੱਠ ਸਕੇ ਤਾਂ ਫਿਰ ਪਸ਼ੂ ਸਮਾਨ ਹੈ ਇਸ ਵਾਸਤੇ ਸਾਇਬ ਕਹਿੰਦੇ ਨੇ ਉਸ ਮਨੁੱਖ ਦਾ ਆਉਣਾ ਵੀ ਮਹਾਨ ਹੈ ਜਿਸ ਨੇ ਪ੍ਰਮਾਤਮਾ ਦੇ ਗੁਣਾਂ ਦਾ ਵਪਾਰ ਕੀਤਾ ਖਰੀਦਾਰੀ ਕੀਤੀ ਅਮੁੱਲੇ ਜਾਏ ਔਰ ਇਨ੍ਹਾਂ ਗੁਣਾਂ ਨੂੰ ਨਾਲ ਲੈ ਕੇ ਜਦ ਸੰਸਾਰ ਤੋਂ ਰੁਕਸਤ ਹੁੰਦੇ ਨੇ ਇਹ ਵਿਦਾਇਗੀ ਵੀ ਉਹਨਾਂ ਦੀ ਮਹਾਨ ਹੈ ਇਨਾਂ ਦਾ ਜਾਣਾ ਵੀ ਮਹਾਨ ਹੈ ਕਿਉਂਕਿ ਝੋਲੀ ਭਰੀ ਹੋਈ ਹੈ ਔਰ ਅਨੰਤ ਗੁਣ ਪ੍ਰਮਾਤਮਾ ਦੇ ਉਹਨਾਂ ਦੀ ਝੋਲੀ ਵਿੱਚ ਨੇ ਅਮੁੱਲ ਭਾਏ ਅਮੁੱਲਾ ਸਮਾਇ ਇਸ ਤਰ੍ਹਾਂ ਦੇ ਪੁਰਸ਼ ਜੋ ਪ੍ਰਮਾਤਮਾ ਨੂੰ ਭਾਜਾਂਦੇ ਨੇ ਇਸ ਤਰ੍ਹਾਂ ਦੇ ਪੁਰਸ਼ ਜੋ ਪ੍ਰਮਾਤਮਾ ਦੇ ਬਾਣੇ ਵਿੱਚ ਰਹਿੰਦੇ ਨੇ ਭਾਵਨਾ ਵਿੱਚ ਰਹਿੰਦੇ ਨੇ ਮਹਾਰਾਜ ਕਹਿੰਦੇ ਨੇ ਉਹ ਵੀ ਅਮੁੱਲ ਨੇ ਬਹੁਤ ਉਹ ਵੀ ਮਹਾਨ ਨੇ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿੰਨੇ ਕ ਨੇ ਔਰ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਉਹ ਕਿੰਨੇ ਉੱਚੇ ਤੇ ਮਹਾਨ ਨੇ ਅਮੁੱਲ ਸਮਾਏ ਅਮੁੱਲ ਹੈ ਉਹਨਾਂ ਦਾ ਪ੍ਰਮਾਤਮਾ ਦੇ ਸਮਾ ਜਾਣਾ ਲੀਨ ਹੋ ਜਾਣਾ ਇਹ ਵੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਉਹ ਲੀਨ ਹੋ ਕੇ ਕਿੰਨੇ ਖੋ ਗਏ ਉਹ ਲੀਨ ਹੋ ਕੇ ਕੀ ਕੁਝ ਪ੍ਰਾਪਤ ਕੀਤਾ ਉਹਨਾਂ ਨੇ ਭਾਅ ਅੰਦਾਜ਼ੇ ਗਿਣਤੀ ਮਣਤੀ ਤੋਂ ਪਰੇ ਦੀ ਗੱਲ ਹੈ અમુલ ધર્મ અમુલ દીવાન અમુલ તુલ અમુલ પરમાણ ਉਸਦਾ દીવાન ਉਸਦੀ સભા અમુલ હે ઓર ઉસદી સભા وچ جو ધર્મ હે જો નિયમ હે મર્યાદા હે જીવાں دے કર્મاں نو વેખણ دی મહારાજ કેને ઓવી અમુલ હે અમુલ તુલ અમુલ પરમાણ ਅਮੁੱਲ ਹੈ ਉਹ ਤਕੜੀ ਜਿਸ ਨਾਲ ਉਹ ਜੀਵਾਂ ਦੇ ਕਰਮਾਂ ਨੂੰ ਤੋਲਦਾ ਹੈ। ਭਾਵੇਂ ਲੱਖਾਂ ਕਰੋੜਾਂ ਅਰਬਾਂ ਖਰਬਾਂ ਜੀਵ ਨੇ ਔਰ ਹਰ ਸਮੇਂ ਉਹ ਕਰਮਾਂ ਨੂੰ ਤੋਲ ਰਿਹਾ ਹੈ ਕਿਤਨੀ ਵੱਡੀ ਤਕੜੀ ਹੋਵੇਗੀ। ਕਿਤਨਾ ਵੱਡਾ ਉਸ ਦਾ ਇਹ ਤੋਲ ਹੋਵੇਗਾ। ਇਹ ਪੈਮਾਨਾ ਉਸ ਦਾ ਕਿਤਨਾ ਕੁ ਵੱਡਾ ਹੋਵੇਗਾ। ਕੌਣ ਅੰਦਾਜ਼ਾ ਲਾਵੇ? ਤੋ ਸਾਇਬ ਕੇ ਅਮਲ ਜ਼ੁਲ ਅਮਲ ਪਰਵਾਨ ਔਰ ਉਸ ਤਕੜੀ ਦੁਆਰਾ ਜੋ ਤੋਲ ਤੇ ਪੂਰੇ ਉਤਰੇ ਪ੍ਰਮਾਤਮਾ ਦੀ ਨਿਯਮਾਵਲੀ ਤੇ ਪੂਰੇ ਉਤਰੇ ਔਰ ਪ੍ਰਮਾਤਮਾ ਨੂੰ ਪਰਵਾਨ ਹੋ ਗਏ ਮਹਾਰਾਜ ਕਹਿੰਦੇ ਨੇ ਉਹ ਵੀ ਅਮਲ ਨੇ ਉਹਨਾਂ ਦਾ ਵੀ ਅੰਦਾਜ਼ਾ ਲਾ ਕੇ ਬਿਆਨ ਕਰਨਾ ਕਠਨ ਹੈ ਕਿ ਉਹ ਜੋ ਪਰਵਾਨ ਹੋਏ ਨੇ ਕਿਤਨੀ ਸਮਰਥਾ ਦੇ ਮਾਲਕ ਨੇ ਕਿਤਨੀ ਮਹਾਨਤਾ ਦੇ ਮਾਲਕ ਨੇ ਅਮੁੱਲ ਬਖਸ਼ੀਸ਼ ਅਮੁੱਲ ਨਿਸ਼ਾਨ ਉਹਨਾਂ ਦੇ ਤੇ ਜੋ ਬਖਸ਼ੀਸ਼ ਹੋ ਗਈ ਹੈ ਇਹ ਵੀ ਅਮੁੱਲ ਹੈ ਕਿ ਬਖਸ਼ੀਸ਼ ਦਾ ਜੋ ਉਹਨਾਂ ਦੇ ਮਸਤਕ ਤੇ ਨਿਸ਼ਾਨ ਪੈ ਗਿਆ ਇਹ ਵੀ ਅਮੁੱਲ ਹੈ ਦਰਸਲ ਮਨ ਖੁਸ਼ੀ ਦੇ ਚਿਹਰਾ ਪ੍ਰਗਟ ਕਰਦਾ ਹੈ ਮਨ ਗਮਗੀਨ ਹੈ ਚਿਹਰਾ ਮਸਤਕ ਪ੍ਰਗਟ ਕਰਦਾ ਹੈ ਹਿਰਦੇ ਵਿੱਚ ਪ੍ਰੇਮ ਹੈ ਮਸਤਕ ਪ੍ਰਗਟ ਕਰਦਾ ਹੈ ਹਿਰਦੇ ਵਿੱਚ ਨਫਰਤ ਹੈ ਮਸਤਕ ਪ੍ਰਗਟ ਕਰਦਾ ਹੈ ਪਰ ਹਿਰਦੇ ਵਿੱਚ दैवी ਗੁਣਾਂ ਦੀ ਛਾਪ ਲੱਗ ਗਈ ਹੈ ਪ੍ਰਮਾਤਮਾ ਦੀ ਬਖਸ਼ਿਸ਼ ਹੋ ਗਈ ਹੈ ਤਾਂ ਇਹ ਮਸਤਕ ਤੇ ਪ੍ਰਗਟ ਹੁੰਦੀ ਹੈ ਗੁਜੜਾ ਲਧਮ ਲਾਲ ਮੱਥੇ ਹੀ ਪ੍ਰਗਟ θਿਆ ਤਾਂ ਸਹਿਬ ਕਹਿੰਦੇ ਨੇ ਇਸ ਮਸਤਕ ਦਿੱਤੇ ਜੋ ਬਖਸ਼ਿਸ਼ ਦਾ ਨਿਸ਼ਾਨ ਪੈ ਜਾਂਦਾ ਹੈ ਉਹ ਵੀ ਅਮੁੱਲ ਹੈ ਉਹਨੂੰ ਵੀ ਗਿਣਤੀ ਮਣਤੀ ਵਿੱਚ ਤੇ ਅੰਦਾਜ਼ ਵਿੱਚ ਲੈਣਾ ਕਠਨ ਹੈ અમૂલ કરમ અમૂલ ફરમાન ઓદી બક્ષિશ ઓદી રહેમત ભી અમૂલ હે ઓર અમૂલ હે ઉસ દા ફરમાન ઉસ દા હુકમ બાઓ ઉસ દા હુકમ ભી ઇતના अजीम હે ઇતના મહાન હે ઉન ન પૂરાન તૌરતે સમજના કઠન હે અક્ષર હંકારિયાં دے હુકમ કમજોરાતે હોંડેને ਔਰ ਅਕਸਰ ਹੰਕਾਰੀਆਂ ਦੇ ਹੁਕਮ ਜ਼ਬਰਨ ਮਨਾਉਣ ਵਾਸਤੇ ਵੀ ਆਉਂਦੇ ਨੇ ਪਰਮਾਤਮਾ ਦਾ ਹੁਕਮ ਐਸਾ ਹੈ ਕੋਈ ਮੰਨੇ ਕੋਈ ਨਾ ਮੰਨੇ ਉਸਦੀ ਮਰਜ਼ੀ ਹੈ ਮਰਜ਼ੀ ਹੈ ਅੰਮ੍ਰਿਤ ਵੇਲੇ ਉੱਠੇ ਜਪ ਕਰੇ ਤਪ ਕਰੇ ਇਹਦੀ ਮਰਜ਼ੀ ਹੈ ਨਾ ਕਰੇ ਇਹਦੀ ਮਰਜ਼ੀ ਹੈ ਅੱਖਾਂ ਖੋਲ ਕੇ ਚਲੇਗਾ ਸੂਰਜ ਦੀ ਰੋਸ਼ਨੀ ਸਹਾਇਕ ਬਣੇਗੀ ਅੱਖਾਂ ਬੰਦ ਕਰਕੇ ਚਲੇਗਾ ਸੂਰਜ ਦੀ ਰੋਸ਼ਨੀ ਤੋਂ ਲਾਭ ਨਹੀਂ ਉਠਾ ਸਕੇਗਾ ਪਰ ਸੂਰਜ ਦੀ ਰੋਸ਼ਨੀ ਤੇ ਮੌਜੂਦ ਹੈ ਪਰਮਾਤਮਾ ਦੀ ਬਖਸ਼ਿਸ਼ ਤੇ ਹੋ ਰਹੀ ਹੈ ਹਰ ਵਕਤ ਜੋ ਹੈ ਹੋ ਰਹੀ ਹੈ ਪਰ ਇਹ ਬਖਸ਼ਿਸ਼ ਦਾ ਪਾਤਰ ਬਣੇਗਾ ਤਾਂ ਠੋਖਰਾ ਤਾਂ ਬਚ ਜਾਏਗਾ ਆਨੰਦ ਬਾਣੇਗਾ ਔਰ ਜੇ ਨਿਯਮ ਨੂੰ ਨਹੀਂ ਮੰਨੇਗਾ ਭਾਉ ਜੇ ਸੇ ਜੇ ਸੇ ਕਰਮ ਕਰਨ ਦੀ ਪ੍ਰੇਰਣਾ ਸਤ ਸੰਗ ਤੋਂ ਇਸ ਨੂੰ ਮਿਲੀ ਹੈ ਸਤਪੁਰਸ਼ਾਂ ਤੋਂ ਇਸ ਨੂੰ ਮਿਲੀ ਹੈ ਪਰਮਾਤਮਾ ਨੇ ਜੋ ਨਿਯਮ ਬਣਾਇਆ ਹੈ اس طرح دے کرم نہیں کرے گا تو پھر بٹکے گا ٹھوکرا کھائے گا اس پرماتما جو فرمان ہے کرما دتابک مہاراج کہ وہ بھی امول ہے اندازہ نہیں لایا جا سکتا امولو امل آخیا نہ جائے آخ آخ رہے وہ امول ہے وہ امل ہے پر وہ کنا کئی آخیا جا سکتا ਨਹੀਂ ਆਖਿਆ ਜਾ ਸਕਦਾ ਉਹਨੂੰ ਅਮੁੱਲ ਅਮੁੱਲ ਆਖਣ ਵਾਲੇ ਆਖਰ ਉਸ ਪਰਮਾਤਮਜ ਸਮਾ ਜਾਂਦੇ ਨੇ ਲੀਨ ਹੋ ਜਾਂਦੇ ਨੇ ਉਹਨੂੰ ਅਨੰਤ ਬੇਅੰਤ ਆਖਣ ਵਾਲੇ ਹੋਰ ਕੌਣ-ਕੌਣ ਨੇ ਆਖੇ ਵੇਦ ਪਾਠ ਪੁਰਾਨ ਵੇਦ ਕਹਿ ਰਹੇ ਨੇ ਉਹ ਬੇਅੰਤ ਹੈ ਬੇਅੰਤ ਹੈ ਅਮੁੱਲ ਹੈ ਅਮੁੱਲ ਹੈ وید کرنے والے کہ بے انت ہے بے انت ہے پورا کہہ رہے نے بےت ہے بے انت ہے پاٹ کرنے والے نے بے انت ہے بےت ہے جو ان دھرم گرتھا نو پڑھ کے واخیا کر دے وہ بھی کہہ رہے نے امول ہے انت ہے بے انت ہے آخ برمے اندر برمے جیسا بچارک برمے جیسا دانس مند برما جیسا چترمک ہر دشا بو رکھ والا ایسا جو مہان گنی ہے مہاراج کہ وہ بھی کہ امول ہے امول ہے, ہے سورگ د ਔਰ ਹਰ ਉਹ ਮਨੁੱਖ ਇੰਦਰ ਹੈ ਜਿਸ ਕੋਲ ਸਾਰੇ ਇੰਦਰੀਆਂ ਦਾ ਰਸ ਮੌਜੂਦ ਹੈ ਬਹੁਤਾਂ ਵਿੱਚ ਮੌਜੂਦ ਹੈ ਔਰ ਉਹਨਾਂ ਵਿੱਚ ਜੀ ਰਿਹਾ ਹੈ ਜੋ ਵੇਖਣ ਨੂੰ ਚਾਹੀਦਾ ਹੈ ਮੌਜੂਦ ਹੈ ਜੋ ਸੁਣਨ ਨੂੰ ਚਾਹੀਦਾ ਹੈ ਮੌਜੂਦ ਹੈ ਜੋ ਸੁੰਘਣ ਨੂੰ ਚਾਹੀਦਾ ਹੈ ਮੌਜੂਦ ਹੈ ਜੋ ਖਾਣਨ ਨੂੰ ਚਾਹੀਦਾ ਹੈ ਮੌਜੂਦ ਹੈ ਔਰ ਜੋ ਸਪਰਸ਼ ਕਰਨ ਨੂੰ ਚਾਹੀਦਾ ਹੈ ਮੌਜੂਦ ਹੈ ਔਰ ਜੋ ਕੁਝ ਸਮਝਣ ਨੂੰ ਚਾਹੀਦਾ ਹੈ ਸਾਰੇ ਸਾਧਨ ਮੌਜੂਦ ਨੇ ਇਸ ਤਰ੍ਹਾਂ ਦਾ ਪੁਰਸ਼ ਨੂੰ ਕਹਿੰਦੇ ਨੇ ਇਹ ਤੇ ਇੰਦਰ ਹੈ ਇੰਦਰੀਆਂ ਦੇ ਰਸ ਦੇ ਚ ਜੀ ਰਿਹਾ ਔਰ ਇਸ ਦੇ ਕੁਲ ਬੌਤਾਤ ਦੇ ਚ ਇੰਦਰੀਆਂ ਦਾ ਰਸ ਮੌਜੂਦ ਹੈ ਸਾਇਬ ਕਹਿੰਦੇ ਨੇ ਐਸੇ ਜਿਹੜੇ ਇੰਦਰ ਨੇ ਉਹ ਵੀ ਕਹਿ ਰਹੇ ਨੇ ਅਮੁੱਲ ਹੈ ਅਮੁੱਲ ਹੈ ਅੱਖਾਂ ਗੋਪੀ ਤੈ ਗੋਵਿੰਦ ਕਹਿ ਰਿਹਾ ਹੈ ਅਮੁੱਲ ਗੋਵਿੰਦ ਕ੍ਰਿਸ਼ਨ ਜੀ ਕਹਿ ਰਹੇ ਨੇ ਉਹ ਤੇ ਅਮੁੱਲ ਹੈ ਪਰ ਉਹਨਾਂ ਦੀਆਂ ਗੋਪੀਆਂ ਵੀ ਸਖੀਆਂ ਵੀ ਕਹਿ ਰਹੀਆਂ ਨੇ ਉਹ ਪਰਿਪੂਰਨ ਪ੍ਰਮਾਤਮਾ ਅਮੁੱਲ ਹੈ ਅਮੁੱਲ ਹੈ ਆਖੇ ਈਸਰ ਆਖੇ ਸਿੱਧ ਆਖੇ ਕੇਤੇ ਕੀਤੇ ਬੁੱਧ ਈਸਰ ਸ਼ਿਵ ਜੀ ਵੀ ਕਹਿ ਰਿਹਾ ਹੈ ਉਹ ਅਮੁੱਲ ਹੈ ਅਨੰਤ ਹੈ ਬੇਅੰਤ ਹੈ ਭਾਵੇਂ ਲੰਬੀ ਤਾੜੀ ਲਾਂਦਾ ਹੈ ਲੰਬੀ ਸਮਾਧੀ ਲਾਂਦਾ ਹੈ ਔਰ ਇਤਨਾ ਗਹਿਰਾ ਲੀਨ ਹੋ ਜਾਂਦਾ ਹੈ ਕਿ ਉਸ ਦੇ ਲੀਨਤਾ ਦਾ ਅੰਤ ਨਹੀਂ ਪਾਇਆ ਜਾ ਸਕਦਾ ਫਿਰ ਵੀ ਐਸਾ ਸ਼ਿਵਜੀ ਜੋ ਗਹਿਰੀ ਸਮਾਦੀ ਦੇ ਚ ਲੀਨ ਹੋ ਜਾਂਦਾ ਹੈ ਉਹ ਵੀ ਆਖਰ ਹੈ ਪ੍ਰਮਾਤਮਾ ਅਮੁੱਲ ਹੈ ਅਮੁੱਲ ਹੈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਔਰ ਤਰ੍ਹਾਂ ਤਰ੍ਹਾਂ ਦੀਆਂ ਜਿਨ੍ਹਾਂ ਨੇ ਸਿਧੀਆਂ ਪ੍ਰਾਪਤ ਕੀਤੀਆਂ ਨ ਗੁਪਤ ਹੋ ਜਾਂਦੇ ਨੇ ਪ੍ਰਗਟ ਹੋ ਜਾਂਦੇ ਨੇ ਅਸਥੂਲ ਹੋ ਜਾਂਦੇ ਨੇ ਸੂਖਸ਼ਮ ਹੋ ਜਾਂਦੇ ਨੇ ਐਸੇ ਜੋ ਮਹਾਨ ਨੇ ਸਿਧ ਪੁਰਸ਼ ਉਹ ਵੀ ਕਹ ਰਹੇ ਨੇ ਪਰਮਾਤਮਾ ਅਮੁੱਲ ਹੈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਆਖੇ ਕਿਤੇ ਕਿਸੇ ਬੁੱਧ ਕਿਤਨੇ ਹੀ ਪਰਿਪੂਰਣ ਪਰਮਾਤਮਾ ਨੇ ਬੋਧ ਜੈਸੇ અવਤਾਰ ਪੈਦਾ ਕੀਤੇ ਨੇ ਮਹਾਤਮਾ ਬੁੱਧ ਜੈਸੇ ਪੈਦਾ ਕੀਤੇ ਨੇ ਉਹ ਵੀ ਕਹਿੰਦੇ ਨੇ ਪ੍ਰਕਿਰਤੀ ਦਾ ਔਰ ਪ੍ਰਕਿਰਤੀ ਦੇ ਸਾਜਣਹਾਰ ਦਾ ਅਨੰਤ ਨਹੀਂ ਪਾਇਆ ਜਾ ਸਕਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ आखे दानव आंखे देव आंखे सुर नर मुनि जन सेव दानव जो माड़ी सोचनी वाले ने माड़े विचारा वाले ने माड़ी जिंदगी बीतीत करदे ने पर इतना ते ओ भी आखदे ने परमात्मा व्यंत है परमात्मा व्यंत है उदा पार उरार पाना कठिन है देव देवी आखदे ने जिना दा ਅੰਤਿਸ਼ ਕਰਨ ਦਾ ਦੀਵਾ ਜਲ ਗਿਆ ਸੋਜ ਸਮਝਦੀ ਬੱਤੀ ਜਿੱਥੇ ਜਲ ਗਈ ਹੈ ਐਸੇ ਦੇਵਤੇ ਜਿਨ੍ਹਾਂ ਦੇ ਦੀਵੇ ਜਲ ਗਏ ਨੇ ਉਹ ਰੋਸ਼ਨੀ ਵਿੱਚ ਗਿਆਨ ਦੀ ਰੋਸ਼ਨੀ ਦੇ ਵਿੱਚ ਕਹਿ ਰਹੇ ਨੇ ਪਰਮਾਤਮਾ ਅਮੁੱਲ ਹੈ ਪਰਮਾਤਮਾ ਅਮੁੱਲ ਹੈ ਆਖੇ ਸੁਰ ਨਰ ਮੋਨੇ ਜਨ ਸੇਬ ਮੋਨੀ ਜਨ ਜੋ ਮੌਨ ਧਾਰਨ ਕਰੀ ਬੈਠੇ ਨੇ ਆਮ ਸਾਧਾਰਨ ਮਨੁੱਖ ਔਰ ਦੇਵਤੇ ਸਾਰੇ ਕਹਿ ਰਹੇ ਨੇ ਤੋਂ ਅਮੁੱਲ ਹੈ ਅਮੁੱਲ ਹੈ ਅਮੁੱਲ ਹੈ ਕਿਥੇ ਆਖੇ ਆਖਣ ਪਾਏ ਕਿਤਨੇ ਨਵੇਂ ਨੇ ਅਜੇ ਹੋਣੀ ਕਹਿਣ ਨੂੰ ਪੈ ਗਏ ਨੇ ਭਾਵ ਨਵੇਂ ਸਦਸੰਗੀ ਨੇ ਨਵੇਂ ਵਿਆਖਿਆ ਕਰਨੇ ਨਵੇਂ ਪਾਠੀ ਨੇ ਨਵੇਂ ਅਭਿਆਸੀ ਨੇ ਨਵਾ ਹੀ ਜਬ ਤੱਕ ਕਰਨ ਵਾਲੇ ਨੇ ਇਸ ਤਰ੍ਹਾਂ ਦੇ ਵੀ ਜਿਹੜੇ ਨਵੇਂ ਪੈ ਰਹੇ ਨੇ ਆਖਣ ਦੇਚ ਉਸਤਤ ਕਰਨ ਵਿੱਚ ਜਪ ਤਪ ਕਰਨ ਵਿੱਚ ਉਹ ਵੀ ਕਹਿ ਰਹੇ ਨੇ ਅਮੁੱਲ ਹੈ ਅਮੁੱਲ ਹੈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ ਕਿਥੇ ਕਹਿ ਕੇ ਉੱਠ ਉੱਠ ਜਾਏ ਪਰ ਅਨੰਤ ਨੇ ਐਸੇ ਜੋ ਅੱਖ ਆਖ ਕੇ ਸੰਸਾਰ ਤੋਂ ਰੁਕਸਤ ਹੋ ਗਏ ਦੇਹੀ ਉਹਨਾਂ ਦੀ ਛੇੜ ਹੋ ਗਈ ਔਰ ਸੂਖਮ ਸਰੀਰ ਉਹਨਾਂ ਦੇ ਪਰਮਾਤਮਾ ਵਿੱਚ ਲੀਨ ਹੋ ਗਿਆ ਉਹ ਵੀ آخر یہ کہہ کے جگت تو اٹھ گئے, سنسار تو چلے گئے ایتے کیتے ہور کرے نہمل کہ کہ ہے امول ہے اتنے ہی ہور ہو جان بھاو انت جو آنکھ رہنے اتنے ہی انت ہور ہو جان تا بھی اس پرماتما پورن تور اندازہ لانا ਕਠਨ ਹੈ ਕਿ ਉਹ ਕਿੰਨਾ ਖ ਹੈ ਉਹ ਕਿੰਨਾ ਖ ਹੈ ਤਾਂ ਆਖ ਨਾ ਸਕੇ ਕਿ ਹੀ ਕੇ ਇਹ ਜਿਹੜੀ ਇੱਕ ਭੁੱਖ ਹੈ ਮੈਂ ਜਾਣ ਲਵਾ ਔਰ ਪੂਰਨ ਜਾਣ ਲਵਾ ਇਹ ਬੜੀ ਪਰਬਲ ਭੁੱਖ ਸਮੇ ਦੇ ਨਾਲ ਨਾਲ ਵਧਦੀ ਹੈ ਖਾਸ ਕਰਕੇ ਸੂਜਵਾਨ ਪੁਰਸ਼ਾਂ ਦੇ ਅੰਦਰ ਪਰ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਦੇ ਸੂਜਵਾਨ ਜਿੰਨੇ ਮੌਜੂਦ ਨੇ ਇਤਨੇ ਹੋਰ ਵੀ ਹੋ ਜਾਣ ਤੇ ਸਾਰਿਆਂ ਦੀ ਸੂਜ ਬੋਝ ਇਕ ਸੁਰਤਾਲ ਹੋ ਜਾਏ ਤਾਂ ਵੀ ਉਹ ਨਹੀਂ ਆਖ ਸਕਣਗੇ ਕਿ ਪ੍ਰਮਾਤਮਾ ਇਤਨਾ ਹੈ ਇਤਨਾ ਹੈ ਉਹਨਾਂ ਨੂੰ ਕਹਿਣਾ ਪਏਗਾ ਅਮੁੱਲ ਹੈ ਅਮੁੱਲ ਹੈ ਅੰਦਾਜ਼ਾ ਨਹੀਂ ਲਾ ਸਕਦੇ ਜੇਵੜ ਭਾਵੇ ਤੇਵੜ ਹੋਏ ਨਾਨਕ ਜਾਣੇ ਸਾਚਾ ਸੋਏ ਜਿਤਨਾ ਉਹ ਚੰਦ ਹੈ ਉਤਨਾ ਉਹ ਪ੍ਰਮਾਤਮਾ ਹੋ ਜਾਂਦਾ ਹੈ ਉਤਨਾ ਉਹ ਪਸਰ ਜਾਂਦਾ ਹੈ ਬ੍ਰਹਮ ਦਾ ਮਤਲਬ ਵੀ ਹੈ ਜੋ ਫੈਲ ਰਿਹਾ ਹੈ ਫੈਲ ਰਿਹਾ ਹੈ ਪਸਰ ਰਿਹਾ ਹੈ ਪਸਰ ਰਿਹਾ ਹੈ ਪਰ ਜਿੰਨਾ ਉਹ ਚਾਹਦਾ ਹੈ ਉਤਨਾ ਉਹ ਹੋ ਜਾਂਦਾ ਹੈ ਔਰ ਉਹ ਕਿਤਨਾ ਹੋ ਜਾਂਦਾ ਹੈ ਕਿਤਨਾ ਹੋ ਗਿਆ ਨਾ ਨੇ ਜਾਣ ਹੈ ਸਾਚਾ ਸੋਏ ਉਹ ਸੱਚਾ ਜੋ ਸੁਭਾਏ ਮਾਨ ਹੈ ਆਪ ਹੀ ਜਾਣਦਾ ਹੈ ਆਪ ਹੀ ਜਾਣਦਾ ਹੈ ਮੈਂ ਕਿੰਨਾ ਕਹਾ ਮੈਂ ਕਿਤਨਾ ਕਹਾ ਆਪਣੇ ਹੋਂਦ ਨੂੰ ਉਹ ਆਪ ਹੀ ਜਾਣਦਾ ਹੈ ਔਰ ਕੋਈ ਵੀ ਨਹੀਂ ਜਾਣਦਾ ਔਰ ਕੋਈ ਵੀ ਨਹੀਂ ਜਾਣਦਾ ਹਾਂ ਜਾਣਨ ਵਾਲਾ ਲੀਨ ਹੋ ਜਾਂਦਾ ਹੈ ਬੂੰਦ ਸਾਗਰ ਹੋ ਜਾਂਦੀ ਹੈ ਕਿਰਨ ਸੂਰਜ ਹੋ ਜਾਂਦੀ ਹੈ ਪਰ ਅੰਤ ਪਾਣਾ ਕਠਨ ਹੈ ਤੂੰ ਦਰਿਆਓ ਦਾਣਾ ਬਿਨਾ ਮੈਂ ਮਛਲੀ ਕੈਸੇ ਅੰਤ ਲਾ ਤੂੰ ਤੇ ਸਾਗਰ ਹੈ ਮੈਂ ਸਾਗਰ ਦੀ ਮਛਲੀ ਬਾਵੇਂ ਮਛਲੀ ਦਾ ਸ਼ੌਕ ਹੋਵੇਗਾ ਮਛਲੀ ਦੀ ਚਾਹਤ ਹੋਵੇਗੀ ਮਛਲੀ ਦੀ ਤੜਪ ਹੋਵੇਗੀ ਨਾਪ ਲਵਾ ਮੈਂ ਸਾਗਰ ਨੂੰ ਕਿੱਥੋਂ ਸ਼ੁਰੂ ਹੁੰਦਾ ਹੈ ਕਿੱਥੇ ਖਤਮ ਹੁੰਦਾ ਹੈ ਔਰ ਇਸ ਵਿੱਚ ਕਿੰਨਾ ਜਲ ਹੈ ਅਗਰ ਐਸਾ ਯਤਨ ਕਰਨ ਲੱਗੇ ਤਾਂ ਯਤਨ ਕਰਦਿਆਂ ਕਰਦਿਆਂ ਇਹ ਮਛਲੀਆਂ ਥੱਕ ਜਾਣਗੀਆਂ ਇੱਕ ਦਿਨ ਟੁੱਟ ਜਾਣਗੀਆਂ ਲੇਕਿਨ ਸਾਗਰ ਕਿਤਨਾ ਹੈ ਨਹੀਂ ਜਾਣ ਸਕਣਗੀਆਂ ਨਹੀਂ ਜਾਣ ਸਕਣਗੀਆਂ ਜੋ ਸਾਗਰ ਦੇ ਤਲ ਤੇ ਮਛਲੀ ਦੀ ਹਾਲਤ ਹੋ ਸਕਦੀ ਹੈ ਸੰਸਾਰ ਦੇ ਤਲ ਤੇ ਉਹੀ ਹਾਲਤ ਉਸ ਮਨੁੱਖੀ ਹੋ ਸਕਦੀ ਹੈ ਜੋ ਉਸ ਨੂੰ ਜਾਣਨ ਦੀ ਕੋਸ਼ਿਸ਼ ਕਰੇ ਸਮਝਣ ਦੀ ਕੋਸ਼ਿਸ਼ ਕਰੇ ਸਮਝ-ਸਮਝ ਕੇ ਇੱਕ ਗੱਲ ਸਮਝਦੇ ਚ ਆ ਜਾਏਗੀ ਕਿ ਮੈਂ ਨਹੀਂ ਸਮਝ ਸਕਦਾ ਮੈਂ ਨਹੀਂ ਸਮਝ ਸਕਦਾ اور ਇਹ ਬਹੁਤ ਵੱਡੀ ਸਮਝ ਹੈ ਬਹੁਤ ਵੱਡੀ ਸਮਝ ਹੈ ਉਸਤਾਦ ਜ਼ੌਕ ਕਹਿੰਦੇ ਨੇ ਹਮ ਜਾਣਤੇ ਥੇ ਕਿ ਇਲਮ ਸੇ ਕੁਛ ਜਾਣੇਗੇ ਪਰ ਜਾਣਾ ਤੋ ਇਹ ਜਾਣਾ ਕਿ ਨਾ ਜਾਣਾ ਕੁਛ ਵੀ ਜਾਣ ਜਾਣ ਕੇ ਮੈਂ ਇਹ ਜਾਣਿਆ ਪੜ ਪੜ ਕੇ ਮੈਂ ਇਹ ਜਾਣਿਆ ਸਿੱਖ ਸਿੱਖ ਕੇ ਮੈਂ ਇਹ ਜਾਣਿਆ ਕਿ ਮੈਂ ਕੁਛ ਨਹੀਂ ਜਾਣਦਾ ਮੈਂ ਕੁਛ ਨਹੀਂ ਜਾਣਦਾ ਮੈਂ ਕੁਛ ਨਹੀਂ ਜਾਣਦਾ ਅਥਾ ਸਾਗਰ ਦੇ ਚੋਂ ਇੱਕ ਚਮਚ ਪਾਣੀ ਦੀ ਮਿਲ ਵੀ ਗਈ ਤੋ ਕੀ ਮਿਲੀ ਇਤਨੇ ਮਹਾਨ ਦੇ ਇੱਕ ਜ਼ਰਰੇ ਦਾ ਜੇ ਕਿਦਰੇ ਪਤਾ ਵੀ ਚਲ ਗਿਆ ਤਾਂ ਕੀ ਪਤਾ ਚਲੇਗਾ ਕੁਝ ਵੀ ਨਹੀਂ ਲੇਕਿਨ ਇੱਕ ਜ਼ਰਰੇ ਦੇ ਪਤਾ ਚਲਦੇ ਹੀ ਪਤਾ ਚਲ ਜਾਂਦਾ ਹੈ ਕਿ ਅਥਾ ਹੈ ਮਹਾਨ ਹੈ ਅਨੰਤ ਹੈ ਉਹ ਪਰਿਪੂਰਣਮ ਪਰਮਾਤਮਾ ਆਪ ਹੀ ਜਾਣਦਾ ਹੈ ਕਿ ਉਹ ਕਿੰਨਕ ਹੈ ਕਿੰਨਕ ਹੈ ਜੇ ਕੋ ਅਖੇ ਬੋਲ ਵਿਗੜ ਜੇ ਕੋਈ ਮੂਰਖ ਵਿਗੜਿਆ ਹੋਇਆ ਬੋਲ ਬੋਲੇ ਕੀ ਮੈਂ ਜਾਣਦਾ ਮੈਂ ਜਾਣਦਾ ਔਰ ਮੈਨੂੰ ਸਭ ਕੁਝ ਪਤਾ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਇੱਕ ਪਾਵਨ ਬਾਖ ਵਿੱਚ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ ਜਾਨਨਹਾਰ ਨਾ ਛਾਣਾ ਰੇ ਮਹਾਨ ਮੂਰਖ ਤੇ ਅਨਜਾਨ ਉਸ ਨੂੰ ਸਮਝ ਲਓ ਜਿਹੜਾ ਦਾਵਾ ਕਰੇ ਮੈਂ ਸਭ ਕੁਝ ਜਾਣਦਾ ਮੈਂ ਸਭ ਕੁਝ ਜਾਣਦਾ बस समझ लो यही नादान है यही ना समझ है इस तरह ਦਾ ਵਿਗੜਿਆ ਹੋਇਆ ਬੋਲ ਜੇ ਕੋਈ ਬੋਲੇ ਕਿ ਕਿ ਮੈਂ ਜਾਣਦਾ ਜੇ ਕੋ ਆਖੇ ਬੋਲ ਵਿਗਾੜ ਇਸ ਤਰ੍ਹਾਂ ਦਾ ਵਿਗੜਿਆ ਹੋਇਆ ਬੋਲ ਜੇ ਕੋਈ ਆਖੇ ਤੇ ਜੇ ਕੋਈ ਬੋਲੇ ਅਕਸਰ ਨਾਦਾਨ ਲੋਕ ਐਸਾ ਕਹਿੰਦੇ ਨੇ ਮੈਂ ਸਭ ਕੁਝ ਜਾਣਦਾ ਮੈਂ ਸਭ ਕੁਝ ਜਾਣਦਾ ਮਿਲਣ ਗਏ ਜਗਤ ਵਿੱਚ ਐਸੇ ਅਨੰਤ ਔਰ ਐਸਾ ਦਾਵਾ ਬਚਪਨਾ ਹੀ ਹੈ ਇਥੇਨ ਦਾ ਪ੍ਰਸਿੱਧ ਸੰਤ ਸੁਕਰਾਟ ਕਹਿਆ ਕਰਦਾ ਸੀ ਬੱਚਿਆਂ ਨੂੰ ਇਕੱਠਾ ਕਰਕੇ ਔਰ ਬੱਚਿਆਂ ਦੇ ਵਿੱਚ ਬੈਠ ਕੇ ਜਦ ਇਹ ਖੁਦ ਬੱਚਾ ਸੀ ਤਾਂ ਦਾਵਾ ਕਰਦਾ ਸੀ ਮੈਂ ਸਭ ਕੁਝ ਜਾਣਦਾ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਪਤਾ ਹੈ ਪਰ ਜਦ ਜਵਾਨ ਹੋਇਆ ਤਾਂ ਜਵਾਨਾਂ ਦੀ ਮਹਿਫਿਲ ਦੇ ਵਿੱਚ ਉਸਨੇ ਦਾਵਾ ਕੀਤਾ ਕੁਝ ਐਸਾ ਵੀ ਹੈ ਮੈਂ ਨਹੀਂ ਜਾਣਦਾ ਮੈਂ ਨਹੀਂ ਜਾਣਦਾ ਪਰ ਜਦ ਉਹ ਬੁੱਢਾ ਹੋ ਗਿਆ ਉਸਨੇ ਐਲਾਨੀਆਂ ਕਹਿਣਾ ਸ਼ੁਰੂ ਕੀਤਾ ਮੈਂ ਕੁਝ ਵੀ ਨਹੀਂ ਜਾਣਦਾ ਮੈਂ ਕੁਝ ਵੀ ਨਹੀਂ ਜਾਣਦਾ ਜਾਣਨ ਦਾ ਜਿਹੜਾ ਕੋਈ ਦਾਵਾ ਕਰੇ ਇਸ ਤਰ੍ਹਾਂ ਦਾ ਵਿਗੜਿਆ ਹੋਇਆ ਕੋਈ ਬੋਲ ਬੋਲੇ ਤਾਂ ਲਖੀਏ ਸਿਰ ਗਵਾਰਾਂ ਗਵਾਰ ਤਾਂ ਉਸ ਨੂੰ ਸਮਝਣਾ ਚਾਹੀਦਾ ਹੈ ਉਸ ਨੂੰ ਲਿਖ ਦੇਣਾ ਚਾਹੀਦਾ ਹੈ ਇਹ ਮੂਰਖਾਂ ਦਾ ਮਹਾਨ ਮੂਰਖ ਹੈ ਗਵਾਰਾਂ ਦਾ ਮਹਾਨ ਗਵਾਰ ਹੈ ਇਹ ਜੜਵੁੱਧ ਹੈ ਇਹਨਾਂ ਸਮਝ ਹੈ ਇਸ ਨੂੰ ਕੁਝ ਵੀ ਪਤਾ ਨਹੀਂ ਉਹੀ ਅਗਿਆਨੇ ਹੈ ਜੋ ਗਿਆਨੀ ਹੋਣ ਦਾ ਦਾਵਾ ਕਰੇ ਔਰ ਉਹੀ ਗਿਆਨੀ ਹੈ ਜੋ ਕਹ ਦੇ ਮੈਂ ਕੁਛ ਨਹੀਂ ਜਾਣਦਾ ਮੈਂ ਕੁਛ ਨਹੀਂ ਜਾਣਦਾ ਦਰਸਲ ਨਾ ਕੁਛ ਜਾਣਨਾ ਵੀ ਇੱਕ ਜਾਣਨਾ ਹੈ ਔਰ ਉਸ ਦੇ ਚੱਕ ਰਸ ਹੈ ਆਨੰਦ ਹੈ ਪਰ ਜੇ ਦਾਵਾ ਕਰੇ ਮੈਂ ਜਾਣਦਾ ਮੈਂ ਜਾਣਦਾ ਤਾਂ ਮਹਾਰਾਜ ਕਹਿੰਦੇ ਨੇ ਉਹਨੂੰ ਗਵਾਰਾਂ ਦਾ ਮਹਾਨ ਗਵਾਰ ਸਮਝ ਲੈਣਾ ਚਾਹੀਦਾ ਹੈ